ਲਓ ਜੀ, ਜਾਣੋ ਦਸੰਬਰ ਵਿੱਚ ਵੀ ਕੈਨੇਡਾ ਦੇ ਕਿਹੜੇ ਸੂਬੇ ਦੇ ਰਹੇ ਨੇ ਪੀਆਰ ਦੇ ਸੱਦੇ। ਸਭ ਤੋਂ ਪਹਿਲਾਂ ਲੇਟੈਸਟ ਇਮੀਗ੍ਰੇਸ਼ਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਦੀ। ਬ੍ਰਿਟਿਸ਼ ਕੋਲੰਬੀਆ ਵੱਲੋਂ ਪੀਐਨਪੀ ਰਾਹੀਂ ਦੋ ਸਕਿੱਲਸ ਇਮੀਗ੍ਰੇਸ਼ਨ ਪਾਥਵੇਜ਼ ਰਾਹੀਂ ਆਈਟੀਏ ਭੇਜੇ ਗਏ ਨੇ। ਪਹਿਲਾ ਡਰਾ ਸਕਿਲਡ ਵਰਕਰ ਲਈ ਕੱਢਿਆ ਗਿਆ, ਜਿਨ੍ਹਾਂ ਕੋਲ ਐਕਸਪ੍ਰੈਸ ਐਂਟਰੀ ਬ੍ਰਿਟਿਸ਼ ਕੋਲੰਬੀਆ ਦੀ ਆਪਸ਼ਨ ਸੀ, ਤੇ ਇਸ ਡਰਾ ਵਿੱਚ ਕੁੱਲ ਚਾਰ ਇਨਵਾਈਟ ਭੇਜੇ ਗਏ। ਇੱਕ ਇਨਵਾਈਟ ਚਾਈਲਡ ਕੇਅਰ ਕੈਂਡੀਡੇਟ ਨੂੰ ਮਿਲਿਆ, ਜਿਸ ਕੋਲ ਘੱਟੋ ਘੱਟ ਇੱਕ ਸੌ ਇੱਕ ਸਕੋਰ ਸਨ, ਤੇ ਦੂਜਾ ਇਨਵਾਈਟ ਕੰਸਟਰਕਸ਼ਨ ਵਰਕਰ ਨੂੰ ਮਿਲਿਆ, ਜਿਸ ਕੋਲ ਘੱਟੋ ਘੱਟ ਇੱਕ ਸੌ ਬਾਰਾਂ ਸਕੋਰ ਸੀ, ਤੇ ਇੱਕ ਇਨਵਾਈਟ ਹੈਲਥ ਕੇਅਰ ਵਰਕਰ ਨੂੰ ਮਿਲਿਆ, ਜਿਸ ਕੋਲ ਘੱਟੋ ਘੱਟ ਇੱਕ ਸੌ ਇੱਕੀ ਸਕੋਰ ਸਨ, ਤੇ ਇੱਕ ਇਨਵਾਈਟ ਵੈਟਰਨਰੀ ਕੇਅਰ ਵਰਕਰ ਨੂੰ ਮਿਲਿਆ, ਜਿਸ ਕੋਲ ਘੱਟੋ ਘੱਟ ਅੱਸੀ ਸਕੋਰ ਸਨ। ਤੇ ਅਗਲਾ ਡਰਾ ਸੀ ਐਂਟਰੀ ਲੈਵਲ ਅਤੇ ਸੈਮੀ ਸਕਿਲਡ ਵਰਕਰਸ ਰਾਹੀਂ, ਜਿਸ ਰਾਹੀਂ ਕੁੱਲ ਛੇ ਇਨਵਾਈਟ ਦਿੱਤੇ ਗਏ ਘੱਟੋ ਘੱਟ ਇੱਕ ਸੌ ਇੱਕੀ ਸਕੋਰ ਨਾਲ। ਹੁਣ ਅੱਗੇ ਗੱਲ ਕਰਦੇ ਹਾਂ ਮੈਨੀਟੋਬਾ ਦੀ। ਮੈਨੀਟੋਬਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉੱਨੀ ਦਸੰਬਰ ਦੋ ਹਜ਼ਾਰ ਚੌਵੀ E S T time ਬਾਰਾਂ ਉਣੰਜਾ A M ਤੋਂ ਬਾਅਦ ਟੈਂਪਰੇਰੀ ਪਬਲਿਕ ਪਾਲਿਸੀ ਰਾਹੀਂ ਐਪਲੀਕੇਸ਼ਨਾਂ ਲੈਣੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਨਾਲ ਇਮੀਗ੍ਰੈਂਟਸ ਨੂੰ ਮੈਨੀਟੋਬਾ ਵੱਲੋਂ ਸਪੋਰਟ ਲੈਟਰ ਮਿਲਦਾ ਸੀ, ਜਿਸ ਨਾਲ ਉਹ ਪੀਐਨਪੀ ਰਾਹੀਂ ਅਪਲਾਈ ਕਰ ਸਕਦੇ ਸੀ। ਜੋ ਵੀ ਕੈਂਡੀਡੇਟ ਇਸ ਪ੍ਰੋਗਰਾਮ ਦੀਆਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦੇ ਹਨ, ਉਹ ਉੱਨੀ ਦਸੰਬਰ ਤੱਕ ਅਪਲਾਈ ਕਰ ਸਕਦੇ ਹਨ, ਪਰ I R C C ਇਸ ਪਾਲਿਸੀ ਰਾਹੀਂ O W P applications ਇਕੱਤੀ ਦਸੰਬਰ ਤੱਕ ਲਵੇਗੀ। ਤੁਸੀਂ ਇਕੱਤੀ ਦਸੰਬਰ ਤੱਕ I R C C ਦੇ ਥਰੂ ਅਪਲਾਈ ਕਰ ਸਕਦੇ ਹੋ। ਜੇ ਤੁਸੀਂ ਕੈਨੇਡਾ ਸੰਬੰਧੀ ਹੋਰ ਜਾਣਕਾਰੀ ਪੰਜਾਬੀ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ W W W dot latest immigration news dot com website ਤੇ ਚੈੱਕ ਕਰ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।